ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਆ ਜੀ? ਬਾਜੀ ਠੀਕ ਜੇ? ਮੈਂ ਵੀ ਠੀਕ ਆ। ਮੈਨੂੰ ਨਾਲੇ ਮਾਫ ਕਰਿਓ, ਮੈਂ ਚੰਗੀ ਤਰ੍ਹਾਂ ਵੀਡੀਓ ਨਹੀਂ ਬਣਾਉਂਦੀ ਹੈ ਨਾ ਵਾਹਵਾ ਦਿਨਾਂ ਚੌਂ ਦਿਨਾਂ ਦੀਆਂ। ਐਦਾਂ ਹੀ ਅੜੀਏ ਜਾਨ, ਐਦਾਂ ਹੀ ਨਾ ਦਵੱਲੀ ਜੀ ਫਸੀ ਸੀ। ਤੇ ਹੋਰ ਚੱਲ ਕੋਈ ਨਹੀਂ, ਇਹ ਤੇ ਚੱਲਦਾ ਨਾ। ਤੁਸੀਂ ਸੁਣਾਓ, ਠੀਕ ਆ? ਘਰ ਪਰਿਵਾਰ ਠੀਕ ਆ? ਨਿਆਣੇ ਠੀਕ ਆ? ਜਾਂਦੇ ਸਕੂਲੇ? ਚੱਲ ਭੈਣ ਚੰਗਾ, ਨਿਆਣੇ ਸਕੂਲੇ ਜਾਂਦੇ ਆ। ਤੇ ਕੁੜੀ ਮੇਰੀ ਘਰੇ ਹੀ ਆ ਹੁਣ ਤੇ ਸਗੋਂ ਹੀ ਘਰ। ਤੇ ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਖੁਸ਼ਖਬਰੀ ਚਲੋ ਕਹਿ ਲਓ, ਤੁਹਾਨੂੰ ਖੁਸ਼ੀ ਹੋਣੀ, ਕਾਹਦੀ ਤੁਹਾਨੂੰ ਖੁਸ਼ੀ ਹੋਣੀ? ਚੱਲ ਮੈਂ ਹਨਾ ਵੀਡੀਓ 'ਚ ਹੀ ਤੁਸੀਂ ਵੇਂਹਦੇ ਜੇ। ਤੇ ਭੈਣ ਭਰਾਓ, ਫਿਰ ਹੁਣ ਇੰਡੀਆ ਆਉਣ ਦਾ ਕਰ ਹੀ ਲਿਆ ਵਾ, ਪੱਕੀ ਹੋ ਗਈ ਗੱਲ ਭੈਣ। ਮੈਂ ਨਾ ਬੜੀ ਜਾਨ ਦੁਬਿਧਾ ਜਿਹੀ ਚ ਫਸੀ ਸੀ ਕਿ ਕਦੀ ਜੀ ਕਰਦਾ ਸੀ ਵੀ ਜਾਵਾਂ, ਕਦੀ ਜੀ ਕਰਦਾ ਸੀ ਵੀ ਨਾ ਜਾਵਾਂ। ਤੇ ਐਦਾਂ ਹੀ ਕਰਦਿਆਂ ਕਰਾਉਂਦਿਆਂ ਭੈਣ ਕੋਈ ਸਮਝ ਜੀ ਨਹੀਂ ਲੱਗੀ ਹੈ। ਤੇ ਦੋ ਤਿੰਨਾਂ ਦਿਨਾਂ ਦੀਆਂ ਤਿਆਰੀਆਂ ਜੀਆਂ ਵੀ ਕਰਨ ਡਈ ਹਾਂ ਥੋੜੀਆਂ ਬਹੁਤੀਆਂ। ਤੇ ਐਦਾਂ ਹੀ ਕੋਈ ਸਮਾਨ ਸਮੂਨ ਜਿਹੜਾ ਕੋਈ ਨਿੱਕਾ ਮੋਟਾ, ਤੁਹਾਨੂੰ ਪਤਾ ਜਦੋਂ ਇੰਡੀਆ ਆਈਏ ਕਿਹੜਾ ਹੱਥ ਖਾਲੀ ਲੈ ਕੇ ਆ ਜਾਂਦਾ। ਇੱਥੋਂ ਹੀ ਕਿਸੇ 4 ਕਿਲੋਮੀਟਰ ਹੀ ਕਿਸੇ ਭੈਣ ਭਰਾ ਕੋਲ ਜਾਣਾ ਹੋਏ ਤੇ ਤਾਂ ਨਹੀਂ ਖਾਲੀ ਹੱਥ ਜਾਇਆ ਜਾਂਦਾ, ਤੇ ਫਿਰ ਏਡੀ ਦੂਰ ਆਉਣਾ ਹੈ ਨਾ। ਤੇ ਗੱਲ ਇਹ ਵੀ ਇਹਦੇ ਪਾਪਾ ਕੋਲ ਟਾਈਮ ਨਹੀਂ ਹੁੰਦਾ, ਟਾਈਮ ਨਹੀਂ ਉਹਨਾਂ ਦੇ ਕੋਲ ਹੁੰਦਾ, ਤੇ ਫਿਰ ਮੈਨੂੰ ਇੱਕੋ ਹੀ ਦਿਨ ਹੁੰਦਾ ਐਤਵਾਰ ਹੀ। ਤੇ ਕੱਲ ਮੈਂ ਗਈ ਹਾਂ ਤੇ ਨਿੱਕਾ ਮੋਟਾ ਥੋੜਾ ਬਹੁਤਾ ਇੱਕ ਅੱਧੀ ਚੀਜ਼ ਲਿਆਉਣੀ ਸੀ ਤੇ ਚੱਲ ਲੈ ਆਈ ਹਾਂ। ਤੇ ਉਹ ਮੈਂ ਫਿਰ ਕੀ ਲਿਆਉਣਾ ਵੀ ਕੀ ਸੀਗਾ ਹਨਾ, ਤੇ ਭਰਾ ਮੇਰੇ ਦਾ ਮੁੰਡਾ ਨਿੱਕਾ ਜਿਹਾ ਤੇ ਉਹਦੇ ਵਾਸਤੇ ਲੈ ਆਈ ਇੱਕ ਅੱਧੀ ਚੀਜ਼ ਹਨਾ। ਤੇ ਬੁਰੇ ਲੱਗੀਦਾ ਫਿਰ, ਤੁਹਾਨੂੰ ਪਤਾ ਖਾਲੀ ਵੀ ਜਾਂਦਿਆਂ ਕਹਿਣਾ ਭੂਆ ਏਡੀ ਦੂਰੋਂ ਆਈ, ਹੱਥ ਲਮਕਾਉਂਦੀ ਆ ਗਈ, ਬੁਰੇ ਲੱਗੀਦਾ ਹਨਾ, ਸਹੀ ਜਿਹਾ ਨਹੀਂ ਲੱਗਦਾ ਹਨਾ, ਆਪ ਹੀ ਪਤਾ ਹੁੰਦਾ ਵਾ ਵੀ ਨਹੀਂ ਸਹੀ ਲੱਗੀਦਾ। ਤੇ ਮੈਂ ਜ਼ਿਆਦਾ ਕੁੱਖ ਵੀ ਨਹੀਂ ਲਿਆ, ਮੈਂ ਕਿਹਾ ਉੱਥੋਂ ਹੀ ਲੈ ਦਾਂਗੀ ਹਨਾ ਭੈਣ ਭਰਾਵਾਂ ਨੂੰ ਵੀ, ਇੱਥੇ ਤੇ ਕਿਤੇ ਓਦਾਂ ਹੀ ਬਥੇਰਾ ਚੀਜ਼ਾਂ ਨੂੰ ਹੱਥ ਨਹੀਂ ਲੱਗਦਾ, ਚੱਲ ਮੈਂ ਕਿਹਾ ਉੱਥੇ ਲੈ ਦਾਂਗੀ। ਤੇ ਹੋਰ ਤੁਸੀਂ ਸੁਣਾਓ? ਡਈ ਹਾਂ ਬੈਗ ਬੂਗ ਝਾੜਨ ਤੇ ਉਦਾਂ ਨਹੀਂ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇਹ ਨਾ ਗੁਰਦੇਵ ਦੀਦੀ ਤੇ ਇੱਕ ਹੋਰ ਵਾ ਦੀਦੀ, ਹਾਂ, ਆਨੰਦਪੁਰ ਵਾਲੀ ਗੁਰਦੇਵ ਦੀਦੀ ਤੇ ਇੱਕ ਦੀਦੀ ਹੋਰ ਆ, ਉਹ ਮਤਲਬ ਜਿੰਨੇ ਵੀ ਵੈਸੇ ਤੇ ਮੈਨੂੰ ਪਿਆਰ ਕਰਨ ਵਾਲੇ, ਜ਼ਰੂਰ ਮੇਰੇ ਵਾਸਤੇ ਨਾ ਪ੍ਰਾਰਥਨਾ ਕਰਿਓ ਨੀ ਰੱਬ ਅੱਗੇ ਕਿਹੋ ਵੀ ਵਾਹਿਗੁਰੂ ਉਹਦੀ ਚੰਗੀ ਚੰਗੀ ਯਾਤਰਾ ਰਹੇ। ਮੈਨੂੰ ਡਰ ਬੜਾ ਲੱਗਦਾ ਜਹਾਜ਼ ਵਿੱਚ, ਤੁਹਾਨੂੰ ਮੈਂ ਸੱਚੀ ਕਹਿਣ ਡਈ, ਮੈਨੂੰ ਜਹਾਜ਼ 'ਚ ਬੜਾ ਡਰ ਲੱਗਦਾ। ਤੇ ਕਿਹੋ ਚੰਗਾ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਓ ਵੀ ਸਹੀ ਸਲਾਮਤ ਆਪਣੇ ਟੱਬਰ 'ਚ ਆਏ ਹਨਾ। ਤੇ ਟੱਬਰ ਤੇ ਕੀ ਵੀ ਦਵੱਲੀ ਜੀ ਜਾਨ ਫਸੀ ਵੀ ਇਹਦੇ ਪਾਪਾ ਵਾ ਇੱਥੇ, ਤੇ ਜਿੱਥੇ ਘਰ ਵਾਲਾ ਹੋਏ ਤੇ ਘਰ ਤੇ ਉੱਥੇ ਹੀ ਹੁੰਦਾ ਹੈ ਨਾ। ਤੇ ਹੁਣ ਜਾਣ ਦਾ ਵੀ ਚਾਅ ਸੀ ਤੇ ਹੁਣ ਏਦਾਂ ਹੀ ਨਾ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਬੈਠਿਆਂ ਬਿਠਾਇਆਂ ਜਾਂ ਗੱਲ ਬਣ ਗਈ ਵੀ ਚੱਲ ਜਾਣਾ, ਜਾਣਾ, ਜਾਣਾ। ਤੇ ਹੁਣ ਏਦਾਂ, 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 ਏਦਾਂ ਹੁੰਦਾ ਵੀ ਆਏ ਇੱਥੇ ਹੁਣ ਇਹ ਹੋਣੇ ਆ, ਉੱਥੇ ਜਾ ਕੇ ਫਿਰ ਪਛਾਣ ਨੂੰ ਧਿਆਨ ਰਹਿਣਾ ਹੈ ਨਾ ਵੀ ਆ ਗਏ ਹੋਣੇ ਕੰਮ ਤੋਂ, ਚਲ ਗਏ ਹੋਣੇ ਕੰਮ ਤੇ, ਕੀ ਕਰਨ ਡੇ ਹੋਣੇ, ਕੀ ਖਾਧਾ ਹੋਣਾ, ਕੀ ਬਣਾਇਆ ਹੋਣਾ। ਤੇ ਕੀ ਦੱਸਾਂ ਤੁਹਾਨੂੰ, ਐਵੇਂ ਹੀ ਜਾਨ ਦਵੱਲੀ ਜੀ ਫਸੀ ਹੁੰਦੀ। ਸੋਚਿਆ ਤੇ ਜਦੋਂ ਮੈਂ ਆਈ ਹਾਂ ਇਹੀ ਸੀ ਵੀ ਇਹਦੇ ਪਾਪਾ ਤੇ ਮੈਂ ਇਕੱਠੇ ਹੀ ਜਾਵਾਂਗੇ ਹੁਣ ਜਦੋਂ ਜਾਵਾਂਗੇ, ਹੁਣ ਨਹੀਂ ਅਸੀਂ ਵੀ ਏਦਾਂ ਜਾਣਾ। ਤੇ ਉਹ ਫੇਰ ਜਿੱਦਾਂ ਜਿੱਦਾਂ ਹੈ ਨਾ ਹਿਸਾਬ ਕਿਤਾਬ ਲਿਖਿਆ ਹੁੰਦਾ ਵਾਹਿਗੁਰੂ ਨੇ, ਤੇ ਉਹ ਹੁਣ ਫੇਰ ਐਤਕਾਂ ਚੱਲ ਜਾਣਗੀਆਂ ਮਾਵਾਂ ਧੀਆਂ। ਤੇ ਚੱਲ ਫੇਰ ਚੰਗਾ ਹੈ, ਹੁਣ ਮੈਂ ਕਰ ਲਾਂ ਥੋੜੀਆਂ ਬਹੁਤੀਆਂ ਤਿਆਰੀਆਂ, ਕਰ ਵੀ ਲਈਆਂ ਕੁਝ ਕੁਝ ਕਰਨੀਆਂ ਆ ਤੇ ਮੈਂ ਕਰ ਲਾਂ ਹੈ। ਤੇ ਫਿਰ ਮੈਂ ਵੀਡੀਓ ਮਾੜੀ ਮੋਟੀ ਬਣਾਉਂਦੀ ਰਹੂੰਗੀ ਵਿੱਚ ਵਿੱਚ, ਤੇ ਨਾਲੇ ਮੈਂ ਸਬਜ਼ੀ ਸੁਬਜ਼ੀ ਕੋਈ ਬਣਾ ਲਾਂ ਫਿਰ।
ਤੇ ਭੈਣ ਭਰਾਓ, ਆਹ ਵੀਡੀਓ ਇੱਕ ਦਿਨ ਪਹਿਲਾਂ ਦੀ ਆ, ਜਦੋਂ ਵੀ ਸਾਨੂੰ ਪਤਾ ਲੱਗਾ ਸੀ ਵੀ ਇਹਦੇ ਪਾਪਾ ਨੇ ਟਿਕਟਾਂ ਕਰਾਤੀਆਂ ਵਾ। ਨੀ ਏਦਾਂ ਹੀ ਬਸ ਜੱਕੋ ਤੱਕੇ ਕਰਦੇ ਕਰਦੇ ਹੀ ਭੈਣ ਕਰਾ ਦਿੱਤੀਆਂ ਟਿਕਟਾਂ। ਏਦਾਂ ਹੀ ਡਈ ਹਾਂ ਬੈਗ ਬੂਗ ਝਾੜਨ ਤੇ ਮੈਂ ਪਹਿਲਾਂ ਲਾਈ ਨੀ ਵੀਡੀਓ ਵਿੱਚ, ਹੁਣ ਮੈਂ ਚੱਲ ਲਾ ਦਿੰਨੀ ਆ ਵਿੱਚ ਇਹ ਵੀ ਵੀਡੀਓ। ਬੈਗ ਰੱਖੇ ਸੀ ਉੱਤੇ, ਉਹ ਕੱਢੇ ਆ, ਏਦਾਂ ਹੀ ਸਮਝ ਨਹੀਂ ਲੱਗੀ ਅਸੀਂ ਕਿਹੜੇ ਵੇਲੇ ਨਾ ਕਦੀ ਨਾ ਕਰਨੇ ਹਾਂ ਜਾਣ ਨੂੰ, ਕਦੀ ਹਾਂ, ਕਦੀ ਨਾ, ਕਦੀ ਹਾਂ। ਕਿੰਨੇ ਦਿਨਾਂ ਦਾ ਹੀ ਚੱਲਣ ਡਿਆ ਸੀ, ਨਾ ਹਾਂ ਨਾ ਹਾਂ। ਤੇ ਹੁਣ ਹਾਰ ਕੇ ਫਿਰ ਇਹਦੇ ਪਾਪਾ ਨੇ ਟਿਕਟਾਂ ਕਰਾਤੀਆਂ ਤੇ ਫਿਰ ਹੁਣ ਭੈਣਾਂ ਇੱਕਦਮ ਹੀ ਤਿਆਰੀ ਜੀ ਕਰ ਲਈ ਆ। ਤੇ ਦਿਲ ਤੇ ਮੇਰਾ ਘਊਂ ਮਊਂ ਕਰਨ ਡਿਆ, ਤੁਹਾਨੂੰ ਕੀ ਦੱਸਾਂ ਕਿੰਨਾ ਘਊਂ ਮਊਂ। ਇੱਥੇ ਜਦੋਂ ਮੈਂ ਬੈਗ ਡਈ ਹਾਂ ਨਾ ਝਾੜਨ ਝੂੜਨ, ਜੇ ਇਹਦੇ ਪਾਪਾ ਦਾ ਫੋਨ ਆਇਆ ਸੀ ਵੀ ਮੈਂ ਕਰਾਤੀਆਂ ਟਿਕਟਾਂ, ਤੇ ਗੱਲ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਬਣ ਗਈ ਆ, ਕੋਈ ਇਹ ਨਹੀਂ ਵੀ ਬੜੇ ਦਿਨਾਂ ਦੀਆਂ ਟਿਕਟਾਂ, ਬੜੇ ਦਿਨਾਂ ਦਾ ਤੇ ਹਾਂ ਨਾ ਹੀ ਚੱਲਣ ਡਿਆ ਸੀ। ਤੇ ਮੈਂ ਡਈ ਵਿੱਚੋਂ ਬੈਗ ਬੂਗ ਵੇਖਣ ਤੇ ਮੈਂ ਚੱਲ ਹੁਣ ਕਰਨੀ ਆ ਫਿਰ, ਜੇ ਜਾਣਾ ਹੀ ਆ ਤੇ ਫਿਰ ਹੁਣ ਝਾੜ ਪੂੰਝ ਕਰਕੇ ਰੱਖ ਲੈਨੀ ਆ। ਤੇ ਆਹ ਵੀਡੀਓ ਇੱਕ ਦਿਨ ਅਗੇਤਰੀ ਮੈਂ ਬਣਾਈ ਸੀ, ਜਿੱਦਣ ਮੈਂ ਡਈ ਹਾਂ ਬੈਗ ਵਿੱਚੋਂ ਇੱਕ ਅੱਧਾ ਬੈਗ ਮੈਂ ਅੱਜ ਤਾਂ ਆਹ ਇਸ ਦਿਨ ਕਰ ਲਿਆ ਸੀ ਤੇ ਇੱਕ ਅੱਧਾ ਬੈਗ ਫਿਰ ਮੈਂ ਹਾਂ ਅਗਲੇ ਦਿਨ ਕਰ ਲਿਆ। ਤੇ ਮਤਲਬ ਜੀ ਤੇ ਸਹੀ ਦੱਸਾਂ ਤੇ ਨਹੀਂ ਕਰਨ ਡਿਆ, ਜੀ ਤੇ ਇਦਾਂ ਇਦਾਂ ਕਰਨ ਡਿਆ ਵੀ ਤੁਹਾਨੂੰ ਪਤਾ ਟੱਬਰ ਤੋਂ ਨਿਖੜਨਾ ਵੀ ਬੜਾ ਔਖਾ ਹੁੰਦਾ, ਜਿੱਥੇ ਬੰਦਾ ਬਹਿੰਦਾ ਉਹਨੂੰ ਘਰ ਬਣਾ ਕੇ ਰਹਿੰਦਾ। ਤੇ ਹੁਣ ਇਦਾਂ ਹਨਾ ਨਿਕਲਣਾ, ਛੱਡ ਕੇ ਫੇਰ ਜਾਣਾ, ਤੇ ਜੀ ਕਿੰਨਾ ਹੀ ਤੇ ਲੰਬਾ ਸਫ਼ਰ ਆ, ਸਫ਼ਰ ਵੀ ਕਿਹੜਾ ਛੋਟਾ ਹੁੰਦਾ ਵਾ ਹਨਾ। ਤੇ ਹੋਰ ਤਰ੍ਹਾਂ ਜਿਹਾ ਹੋਈ ਜਾਂਦਾ। ਤੇ ਕੁੜੀ ਨੂੰ ਤੇ ਬੜਾ ਚਾਅ ਚੜਿਆ, ਮੈਂ ਦੱਸਿਆ ਨਾ ਵੀ ਇਹਦੇ ਕਿ ਜਿੱਡਾ ਮੇਰਾ ਭਤੀਜਾ ਭਰਾ ਦਾ ਮੁੰਡਾ ਵਾ ਹਨਾ, ਵੀ ਅਸੀਂ ਉਹਦੇ ਕੋਲ ਚੱਲੇ ਆ, ਤੇ ਇਹਨੂੰ ਤੇ ਬੜਾ ਚਾਅ ਵਾ, ਤੇ ਪਰ ਮੇਰੀ ਤੇ ਜਾਨ ਇਦਾਂ ਜਿੱਦਾਂ ਸੂਲੀ ਤੇ ਹੀ ਚੜੀ ਹੁੰਦੀ ਆ ਕਿ ਹੋਰ ਤਰ੍ਹਾਂ ਜਿਹਾ ਹੋਈ ਜਾਂਦਾ, ਹੋਈ ਜਾਂਦਾ ਹਨਾ। ਤੇ ਪਹਿਲਾਂ ਤਾਂ ਇਹ ਵੀ ਕਹਿੰਦੀ ਸੀ ਨਹੀਂ ਜਾਣਾ, ਮੈਂ ਨਹੀਂ ਆਪਣੇ ਪਾਪਾ ਨੂੰ ਛੱਡ ਕੇ ਜਾਣਾ, ਤੇ ਬਾਅਦ ਚ ਫਿਰ ਮੈਂ ਕਿਹਾ ਉੱਥੇ ਇਦਾਂ ਕਾਕਾ ਵੀ, ਅਸੀਂ ਤੇਰਾ ਜਨਮ ਦਿਨ ਕਰਾਂਗੇ, ਉਹ ਆ ਕਰਕੇ ਮੈਂ ਤੇ ਪਤਿਆ ਪਤਿਊ ਲਈ ਤੇ ਮੰਨ ਗਈ। ਹੁਣ ਮੈਂ ਬੈਗ ਖੜਨ ਲੱਗੀ ਆ ਅੰਦਰ।
ਤੇ ਲੱਗੀ ਤੇ ਪਹਿਲਾਂ ਸੈਮਰੀਨ ਦੇ ਹਾਂ, ਫੇਰ ਸੋਚਿਆ ਵੀ ਇਦਾਂ ਕਰਦੀ, ਪਹਿਲਾਂ ਆਪਣੇ ਰੱਖ ਲੈਣੀ ਆ ਆਪਣੇ। ਹਾਂ, ਆਹ ਲੈ ਲੈਣੀ ਆ ਇੱਕ ਤੇ ਦੋ। ਨਾ ਕਰ ਬੇਟਾ, ਨਾ ਕਰ। ਤਿੰਨ। ਸੈਮਰੀਨ, ਉੱਧਰ ਹੀ ਰਹਿ।
ਮੈਨੂੰ ਜਾਣਾ ਕਿਤੇ।
ਟਾਲਣਾ ਥੋੜੀ ਆ, ਜੋ ਮਰਜ਼ੀ ਹੋ ਜਾਏ, ਟਾਲਣਾ ਤਾਂ ਹੈ ਨਹੀਂ। ਤੇ ਇੱਥੇ ਫਿਰ ਮੈਂ ਡਈ ਆ ਹੁਣ ਕੱਪੜੇ ਕੁੱਪੜੇ ਰੱਖਣ ਤੇ ਸੈਮਰੀਨ ਲਾਗੇ ਮੇਰੇ ਡਈ ਸ਼ਰਾਰਤਾਂ ਸ਼ਰੂਰਤਾਂ ਕਰਨ। ਤੇ ਚੱਲ ਨਿਆਣੇ ਨੇ ਤੇ ਆਪਣਾ ਕੰਮ ਕਰਨਾ ਹੀ ਆ ਜੋ ਉਹਨੇ ਕਰਨਾ ਹੈ।
ਤੇ ਮੈਂ ਚੱਲ ਮੈਂ ਰੱਖ ਲੈਨੀ ਆ ਫਿਰ ਜਿੰਨੇ ਕੁ ਰੱਖੇ ਜਾਂਦੇ ਆ, ਬਾਕੀ ਕੁਝ ਲਿਆਵਾਂਗੀ। ਕੋਈ ਸਮਝ ਜੀ ਨਹੀਂ ਆਉਂਦੀ ਵੀ ਕੀ ਰੱਖਾਂ ਤੇ ਕਿੰਨੇ ਕੁ ਰੱਖਾਂ। ਅੰਤਰਾ ਬੈਗ ਭਰਨੇ ਵੀ ਕਿਹੜੇ ਸੌਖੇ ਹੁੰਦੇ ਈ ਓ, ਇੱਥੋਂ ਉੱਥੇ ਤੱਕ ਜਾਣਾ ਹੋਏ ਤੇ ਕਿੰਨਾ ਔਖਾ ਹੁੰਦਾ ਵੀ ਲਿਆਓ ਲਿਫਾਫਾ ਨੀ ਪਾਈਏ ਵਿੱਚ ਇੱਕ ਸੂਟ ਤੇ ਕਈ ਕੁਝ ਬਾਬੜੇ ਹੁੰਦੇ ਤੇ ਇੱਥੇ ਤੇ ਫੇਰ ਅੰਤਰਾ ਏਡੀ ਦੂਰੋਂ ਆਉਣਾ ਹਨਾ। ਤੇ ਨਿਆਣਿਆਂ ਦੇ ਤੇ ਕਿੰਨੇ ਹੀ ਹੋ ਜਾਂਦੇ। ਮੈਂ ਤਾਂ ਸੋਚਿਆ ਸੀ ਜਿਹੜੇ ਸੈਮਰੀ ਨੂੰ ਕੱਪੜੇ ਨਹੀਂ ਨਾ ਆਉਂਦੇ, ਉਹ ਲੈ ਜਾਂਗੀ ਬੈਗ ਭਰ ਭਰ ਕੇ, ਤੇ ਪਰ ਮਹਾਂ ਆਪਣੇ ਹੀ ਪੂਰੇ ਹੋਏ ਆ, ਉਹ ਫਿਰ ਮੈਂ ਰਹਿਣ ਹੀ ਦਿੱਤੇ ਆ। ਤੇ ਜੀ ਤੇ ਨਹੀਂ, ਫਿਰ ਸੱਚੀ ਦੱਸਾਂ ਨਾ, ਤੁਸੀਂ ਯਕੀਨ ਨਹੀਂ ਮੰਨਣਾ, ਜੀ ਨੂੰ ਤੇ ਇੰਝ ਇੰਝ ਹੋਈ ਜਾਂਦਾ, ਜੀ ਨਹੀਂ, ਹੌਸਲਾ ਨਹੀਂ ਪੈਣ ਡਿਆ, ਬੜਾ ਵੱਡਾ ਦਿਲ ਕਰਕੇ ਡਈ, ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਮੈਨੂੰ ਏਦਾਂ ਹੋਣਾ ਤੇ ਮੈਂ ਚੱਲੀ ਕਿਉਂ ਆ, ਹਨਾ। ਤੇ ਕੀ ਕਰੇ ਬੰਦਾ, ਜਾਨ ਹੀ ਦਵੱਲੀ ਜੀ ਫਸ ਜਾਂਦੀ ਆ, ਨਾ ਰਹਿਣ ਨੂੰ ਜੀ ਕਰਦਾ, ਨਾ ਜਾਣ ਨੂੰ ਜੀ ਕਰਦਾ ਆ।
ਪੈ ਜਾਂਦੇ ਉਹ ਤੇਰੇ ਵੀ।
ਤੇ ਚੱਲ ਜੋ ਤੇ ਬਸ ਹੁਣ ਵੇਖੀ ਮੈਂ ਚੱਲ ਜਾਣਾ, ਪਰ ਇਹਦੇ ਪਾਪਾ 'ਚ ਹੀ ਧਿਆਨ ਰਹਿਣਾ ਵੀ ਕੰਮ ਤੋਂ ਆ ਗਏ ਤੇ ਰੋਟੀ ਖਾ ਲਈ ਤੇ ਕੀ ਕਰਨ ਡਏ ਆ ਤੇ ਕੀ ਨਹੀਂ। ਤੇ ਫਿਰ ਹੁਣ ਕੀ ਕਰਾਂ, ਹੁਣ ਚੱਲੀ ਆ, ਖੁਸ਼ੀ ਖੁਸ਼ੀ ਜਾਣਾ ਚਾਹੀਦਾ ਹੈ ਨਾ।
ਠੀਕ।
ਕੁੜੀ ਨੂੰ ਤੇ ਬੜਾ ਚਾਅ ਵਾ, ਇਹ ਤੇ ਪੂਰੇ ਚਾਵਾਂ ਮਲਾਵਾਂ 'ਚ ਆ। ਤੇ ਮੈਂ ਇਦਾਂ ਹੀ ਵੇਖ ਲੈਨੀ ਆ, ਖਲੋ ਜਾਂਦੀ ਆ, ਰੱਖ ਲੈਨੀ ਆ ਕੱਪੜੇ, ਵੇਖ ਲੈਨੀ ਆ ਵੀ ਕੀ ਕਰਾਂ, ਕਿਹੜਾ ਰੱਖਾਂ ਤੇ ਕਿਹੜਾ ਛੱਡਾਂ। ਤੇ ਚੱਲ ਜਿੰਨਾ ਕੁ ਸਮਝ ਆਉਂਦੀ ਆ ਰੱਖਣ ਡਈ ਆ, ਹਜੇ 2-3 ਦਿਨ ਮੈਂ ਇਹੋ ਕੁਝ ਹੀ ਕਰਨਾ ਵਾ, ਕਦੀ ਕੱਢ ਲਏ ਤੇ ਕਦੀ ਰੱਖ ਲਏ, ਕਦੀ ਕੱਢ ਲਏ ਤੇ ਕਦੀ ਰੱਖ ਲਏ।
ਠੀਕ ਆ, ਠੀਕ ਆ, ਤੂੰ ਉੱਧਰ ਹੀ ਰਹਿ, ਮੈਂ ਆਪੇ ਵੇਖ ਲਾਂਗੀ। ਪਰੇ ਹੋ ਜਾ। ਮੈਂ ਆਪੇ ਵੇਖ ਲਾਂਗੀ ਕੀ ਪਾਉਣਾ ਹੈ ਤੇ ਕੀ ਨਹੀਂ ਪਾਉਣਾ।
ਤੇ ਉਹ ਨਾਲੇ ਨਿੱਕੀਆਂ ਨਿੱਕੀਆਂ ਜਿੰਦਰੀਆਂ ਜੀਆਂ ਵੀ ਲੱਭਣੀਆਂ ਹੈ ਤੇ ਕਿੰਨੀਆਂ ਹੀ, ਤੇ ਹੁਣ ਭਾਵੇਂ ਲੋੜ ਪਈ ਤੇ ਹੁਣ ਭਾਵੇਂ ਲੱਭਣ ਹੈ ਨਾ। ਤੇ ਡਈ ਆ ਮਾੜੇ ਚੰਗੇ ਰੱਖਣ ਰੁੱਖਣ, ਕੱਢਣ ਕੁੱਢਣ। ਆਪਣੇ ਤੇ ਮੈਂ ਹਿਸਾਬ ਨਾਲ ਹੀ ਖੜਨੇ ਆ ਹਨਾ, ਤੇ ਕੁੜੀ ਦੇ ਮੈਂ ਜ਼ਿਆਦਾ ਖੜਨੇ ਆ, ਕਿਉਂ ਨਿਆਣੇ ਤੇ ਫਿਰ ਆਉਂਦੇ ਸੀਜ਼ਨ ਨੂੰ ਤੇ ਉਦਾਂ ਹੀ ਛੋਟੇ ਹੋ ਜਾਣੇ ਆ। ਤੇ ਇਹ ਚੱਲ ਜਿਹੜੇ ਇਹਦੇ ਇਹ ਤੇ ਚੰਗੀ ਤਰ੍ਹਾਂ ਪਾਏਗੀ ਨਾ, ਨਾਲੇ ਨਿਆਣੇ ਝੱਟ ਪੱਟ ਗੰਦੇ ਕਰ ਲੈਂਦੇ ਆ ਇਹਨਾਂ ਦਾ, ਤੇ ਫਿਰ ਇਦਾਂ ਹੀ ਹੁੰਦਾ ਦਿਨ 'ਚ। ਇੱਥੇ ਤੇ ਚੱਲ ਘੱਟ ਗੰਦੇ ਕਰਦੀ, ਉੱਥੇ ਤੇ ਫਿਰ ਇਹ ਮਿੱਟੀ ਮੁੱਟੀ ਵੀ ਹੁੰਦੀ ਤੇ ਨਿਆਣੇ ਖੇਡਦੇ ਕੁੱਦਦੇ ਮਿੱਟੀ ਵਿੱਚ ਵੀ ਗੰਦੇ ਕਰ ਲੈਂਦੇ ਆ। ਦਿਨ 'ਚ ਦੋ ਦੋ ਤਿੰਨ ਤਿੰਨ ਵੀ ਬਦਲਣੇ ਪੈਂਦੇ ਨਿਆਣਿਆਂ ਦੇ ਹਨਾ। ਤੇ ਇੱਥੇ ਤੇ ਚੱਲ ਉੱਤੇ ਉੱਤੇ ਹੀ ਰਹਿਣਾ ਹੁੰਦਾ, ਕਿਹੜਾ ਉਤਰਨਾ ਥੱਲੇ। ਤੇ ਲੱਗੀ ਆ ਫਿਰ ਹੁਣ ਇੱਧਰ ਸੈਮਰੀਨ ਦੇ ਆਹ ਵਾਲੇ ਪਾਸੇ, ਇੱਧਰੋਂ ਵੀ ਕੱਢਣ ਡਈ। ਇਹਦੇ ਤੇ ਮੈਨੂੰ ਕੋਈ ਉਹ ਨਹੀਂ ਆ, ਇਹਦੇ ਤੇ ਮੈਂ ਲਗਭਗ ਸਾਰੇ ਹੀ ਕੱਢ ਲੈਣੇ ਆ, ਸਾਰੇ ਹੀ ਲੈ ਜਾਣੇ ਨਾਲ ਮੈਂ। ਤੇ ਕੱਪੜੇ ਪਰੇ ਹੋ ਜਾ ਪੁੱਤ, ਪਰੇ ਹੋ ਜਾ, ਪਰ ਨੋਜੀ ਵੇ ਵਗਣ ਡਈ ਆ। ਕੱਪੜੇ ਇੱਕ ਬੈਗ ਵਿੱਚ ਪਾਏ ਜੇ, ਪੂਰਾ ਨਹੀਂ ਭਰਿਆ ਹੈਗਾ ਇਹ ਵੀ, ਤੇ ਇੱਕ ਆ ਛੋਟੇ ਚ ਪਾ ਲਏ ਆ, ਇਹ ਚ ਸੈਮਰੀਨ ਦੇ ਤੇ ਆਪਣੇ ਮੈਂ ਕੁਛ ਕੁਛ ਪਾ ਲਏ ਆ, ਤੇ ਬਾਕੀ ਕੁਛ ਸੈਮਰੀਨ ਦੇ ਪਾਪਾ ਆਉਣਗੇ, ਫਿਰ ਉਹਨਾਂ ਦੀ ਸਲਾਹ ਨਾਲ ਪਾਉਂਗੀ ਵੀ ਕੀ ਕਰਾਂ, ਮੈਨੂੰ ਕੋਈ ਜ਼ਿਆਦਾ ਸਮਝ ਨਹੀਂ ਲੱਗਣ ਡਈ। ਬੜਾ ਔਖਾ ਕੰਮ ਹੁੰਦਾ ਵਾ, ਕਨਫਿਊਜ਼ ਹੋਈ ਪਈ ਆ ਵੀ ਕੀ ਪਾਵਾਂ ਤੇ ਕੀ ਛੱਡਾਂ। ਤੇ ਬਾਕੀ ਵੇਖਦੀ ਆ ਕੀ ਪਾਉਂਦੀ ਆ ਤੇ ਕੀ ਕੀ ਛੱਡਦੀ ਆ। ਤੇ ਆਹ ਵੀਡੀਓ ਅਗਲੇ ਦਿਨ ਦੀ ਆ, ਮੈਂ ਡਈ ਆ ਉੱਤੋਂ ਬੈਗ ਲਾਹਿਆ ਸੀ, ਇਹਦੇ ਪਾਪਾ ਕੋਲ ਲਵਾਇਆ ਸੀ, ਤੇ ਉਹ ਫਿਰ ਮੈਂ ਚੱਲ ਇਹਨੂੰ ਵੀ ਝਾੜ ਝੂੜ ਲੈਨੀ ਆ। ਤੇ ਉਹ ਨਾ ਮਿੱਟੀ ਜਿਹੀ ਉੱਤੇ ਘੱਟਾ ਜਿਹਾ, ਤੇ ਭਾਵੇਂ ਜੋ ਮਰਜ਼ੀ ਕਹੋ, ਇੱਥੇ ਵੀ ਹੁੰਦਾ ਹੀ ਆ। ਤੇ ਉਹ ਗੰਦਾ ਜਿਹਾ ਹੋਇਆ ਸੀ ਤੇ ਮੈਂ ਇਹਨੂੰ ਡਈ ਆ ਝਾੜਨ ਝੂੜਨ। ਤੇ ਖਲਾਰ ਵਾ ਬੜਾ ਵਿੱਚ ਸਮਾਨ ਰੱਖਣਾ, ਕੋਈ ਚੀਜ਼ ਟੁੱਟ ਨਾ ਜਾਏ ਉਸ ਹਿਸਾਬ ਨਾਲ ਸਮਾਨ ਰੱਖਣਾ ਬੜਾ ਔਖਾ ਜਿਹਾ ਲੱਗਦਾ ਈ ਆ, ਕਿਤੇ ਸੌਖਾ ਕੰਮ ਨਹੀਂ ਹੁੰਦਾ। ਤੇ ਬਥੇਰਾ ਖਲਾਰਾ ਵਾ ਇੱਥੇ ਕਿਚਨ 'ਚ ਵੀ ਬੜਾ ਤੇ ਦੂਜੇ ਕਮਰੇ 'ਚ ਵੀ ਬੜਾ ਆ। ਕਿਉਂ ਫਿਰ ਮੈਂ ਅੱਜ ਖਲਾਰਾ ਹੀ ਪਾਇਆ ਰੱਖਣਾ ਵਾ ਸੈੱਟ ਕਰ ਕਰਕੇ, ਤੇ ਤਾਂ ਕਰਕੇ ਖਲਾਰਾ ਪਾ ਕੇ ਬੈਠੀ ਆ।
ਤੇ ਚਲੋ ਵਾਹਿਗੁਰੂ ਦਾ ਨਾਂ ਲੈ ਕੇ ਤੇ ਪਾਉਣੀ ਆ ਬੈਗ 'ਚ।
ਤੇ ਭੈਣ ਭਰਾਓ, ਸਿਰ ਨਹਾਤਾ ਸੀ ਤੇ ਬੱਦਲ ਬਾਹਰ ਬੜਾ ਹੀ ਹੋਇਆ, ਮੈਨੂੰ ਲੱਗਦਾ ਵੀ ਮੀਂਹ ਪਏਗਾ। ਕੱਪੜੇ ਧੋਣ ਵਾਲੇ ਸੀ, ਧੋਤੇ ਹੈ ਨਹੀਂ। ਮੈਂ ਰਹਿਣ ਦਿੰਨੀ ਆ, ਉਹ ਨਾ ਹੋਏ ਮੈਂ ਕੱਪੜੇ ਧੋ ਲਾਂ ਤੇ ਬਾਅਦ ਵਿੱਚ ਨਾ ਉੱਧਰ ਜੋਗੇ ਤੇ ਨਾ ਉੱਧਰ ਜੋਗੇ, ਨਾ ਮੁੜ ਕੇ ਸੁੱਕਦੇ ਆ, ਮੁੜ ਕੇ ਚੋਂਦੇ ਰਹਿਣਗੇ ਇੱਥੇ ਹੀ ਛਿੱਟੇ। ਤੇ ਐਵੇਂ ਭੈਣ ਤਿਲਕ ਤਿਲਕ ਡਿੱਗਦੇ ਫਿਰਾਂਗੇ, ਥਾਂ ਤੇ ਓਨਾ ਕੁ ਹੈ ਨਾ, ਜਾਂ ਤੇ ਮਾੜੇ ਮੋਟੇ ਆਠਰ ਜਾਣ ਤੇ ਬੰਦਾ ਬਾਹਰ ਪਾ ਲੈਂਦਾ ਹੈ ਨਾ। ਓਦਾਂ ਹੋ ਤੇ ਚੱਲ ਮਸ਼ੀਨ 'ਚ ਵੀ ਜਾਂਦੇ, ਪਰ ਨਹੀਂ, ਗਿੱਲ ਮਿੱਲ ਜਿਹੀ 'ਚ ਮਜ਼ਾ ਜਿਹਾ ਨਹੀਂ ਆਉਂਦਾ। ਤੇ ਕੱਪੜੇ ਤੇ ਨਹੀਂ ਧੋਤੇ ਤੇ ਸਬਜ਼ੀ ਧਰੀ ਵਿਖਾ ਦਿੰਦੀ ਆ। ਆ ਜੇ ਗੋਭੀ ਦੀ ਸਬਜ਼ੀ ਧਰੀ ਆ ਨੀ, ਆਹੋ, ਆ ਵੇਖ ਨੀ, ਤੁਸੀਂ ਵੀ ਏਦਾਂ ਕਰਦੀਆਂ ਹੁੰਦੀਆਂ ਸੀ ਜਦੋਂ ਅਸੀਂ ਨਿੱਕੇ ਹੁੰਦੇ ਹਨਾ, ਤੇ ਮੇਰੀ ਮੰਮੀ ਗੋਭੀ ਬਣਾਉਂਦੀ ਹੁੰਦੀ ਸੀ ਨਾ, ਤੇ ਉਹ ਏਦਾਂ ਵੱਡੇ ਵੱਡੇ ਆ ਜਿਹੜੇ ਡੰਡਲ ਜਿਹੇ ਨੀ ਹੁੰਦੇ, ਟੰਡਲ ਜਿਹੇ ਕੀ ਕਹਿੰਦੇ, ਉਹ ਏਦਾਂ ਵੱਡੇ ਵੱਡੇ ਪਾਉਂਦੀ ਹੁੰਦੀ ਸੀ। ਹੁਣ ਤੇ ਭੈਣ ਸਮਾਂ ਆ ਗਿਆ ਫੈਸ਼ਨ ਵਾਲਾ, ਹੁਣ ਤੇ ਲੱਗਦੇ ਬੁਰੇ, ਤੇ ਪਰ ਮੈਨੂੰ ਨਾ ਥੋੜੇ ਜਿਹੇ ਦਿਨ ਹੋਏ ਮੈਨੂੰ ਰੀਝ ਜਿਹੀ ਆ ਜਾਂਦੀ, ਫੇਰ ਉਹ ਤਾਂ ਬੜੇ ਸਵਾਦ ਲੱਗਦੇ ਹੁੰਦੇ ਸੀ ਤੇ ਮੈਂ ਪਾ ਲੈਂਦੀ ਹੁੰਦੀ ਆ ਹੁਣ। ਤੇ ਨਹੀਂ ਤੇ ਭੈਣਾ ਹੁਣ ਨਹੀਂ, ਹੁਣ ਫੈਸ਼ਨ ਵਾਲਾ ਸਮਾਂ, ਬੁਰੇ ਜਿਹੇ ਲੱਗਦੇ ਤੇ ਉਹਦਾ ਸਵਾਦ ਪੂਰੇ ਲੱਗਦੇ। ਤੇ ਭਾਂਡੇ ਭੂੰਡੇ ਮਾਂਜੇ ਸੀ, ਇੱਥੇ ਬਥੇਰਾ ਖਲਾਰਾ ਖਲੂਰਾ ਪਿਆ ਸੀ, ਉਹ ਮਾਂਜੇ ਭਾਂਡੇ ਭੂੰਡੇ। ਤੇ ਆਹ ਰਾਤ ਦੇ ਪੀਜ਼ੇ ਦੇ ਪੀਸ ਪਏ ਸੀ ਤੇ ਇਹ ਸੁੱਟਣੀ ਆ, ਆਵੇ ਸੜਿਆ ਸੜਿਆ ਜਿਹਾ ਹੋਇਆ ਇੱਥੋਂ, ਸੁੱਟ ਦਿੰਦੀ, ਹੈ ਨਹੀਂ ਖਾਣੇ ਨਹੀਂ ਕਿਸੇ ਨੇ ਵੀ। ਖਲਾਰਾ ਖਲੂਰਾ ਸਾਰਾ ਚੁੱਕਿਆ ਹੀ ਤੇ ਇੱਥੇ ਡਈ ਹਾਂ ਮਾੜੇ ਮੋਟੇ ਬੈਗਾਂ ਬੂਗਾਂ ਵਿੱਚ ਕੱਪੜੇ ਕੁੱਪੜੇ ਸਵਾਰੇ ਕਰ ਕਰਕੇ ਰੱਖਣ। ਤੇ ਅਜੇ ਓਦਾਂ ਵੀ ਸਾਰੇ ਨਹੀਂ ਆ ਕੀਤੇ, ਵੀ ਮਤਲਬ ਅਜੇ ਵਿੱਚੋਂ ਕਰਨੇ ਆ ਕਈ, ਤੇ ਮਤਲਬ ਕਰਾਂਗੀ ਵਿੱਚੋਂ ਅਜੇ ਕੱਢਣੇ ਆ, ਪਾਉਣੇ ਆ, ਸੌ ਕੁਛ ਕਰਨਾ ਹੈ ਨਾ। ਤੇ ਸਹਿਜੇ ਸਹਿਜੇ ਮੈਂ ਕਿਹਾ ਕੋਈ ਨਹੀਂ ਕਰ ਲੈਨੀ ਆ। ਤੇ ਇਹਦੇ ਪਾਪਾ ਆਉਣਗੇ ਤੇ ਬਾਕੀ ਉਹਨਾਂ ਨੂੰ ਵੀ ਇੱਕ ਵਾਰੀ ਹਨਾ ਵੇਖ ਲੈਣਗੇ ਵੀ ਹਾਂ ਮੈਂ ਠੀਕ ਵਾ। ਭੈਣਾ ਹੋਰ ਮਾ ਦੇ ਨਾ ਸਾਰਾ ਜੋ ਵੀ ਵਿੱਚ ਕੋਈ ਹੁੰਦੀਆਂ ਹੀ ਆ ਚੀਜ਼ਾਂ ਡੁੱਲਣ ਡੱਲਣ ਵਾਲੀਆਂ ਵੀ, ਤੇ ਡੁੱਲ ਕੇ ਤੇ ਹੋਰ ਸਾਰੇ ਕੱਪੜਿਆਂ ਦਾ ਬੇੜਾ ਗਰਕ ਹੋ ਜੇ। ਤੇ ਇੱਕ ਵਾਰੀ ਚੈੱਕ ਕਰ ਲਾਂਗੀ। ਤੇ ਆਣ ਕੇ ਬਹਿ ਗਈ ਫੇਰ ਇੱਥੇ। ਜੀ ਨੂੰ ਨੀ ਘਊ ਮਊ ਹੋਈ ਜਾਂਦਾ ਏ, ਘਊ ਮਊ ਹੋਈ ਜਾਂਦਾ। ਏਡੀ ਦੂਰ ਦਾ ਸਫ਼ਰ ਜਿਹੜਾ ਉਹ ਵੀ ਕੀ ਕਰੇ ਬੰਦਾ, ਹੈ ਨਾ। ਤੇ ਸਾਰੀਆਂ ਜਣੀਆਂ ਅਰਦਾਸ ਬੇਨਤੀ ਕਰਿਓ ਨੀ ਮੇਰਾ ਚੰਗਾ ਚੰਗਾ ਸਫ਼ਰ ਰਹੇ ਚੰਗਾ। ਤੇ ਹੋਰ ਸੁਣਾਓ, ਜਦੋਂ ਮੇਰੀ ਵੀਡੀਓ ਵੇਖੋਗੇ ਨਾ, ਜ਼ਰੂਰ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਓ ਵੀ ਵਾਹਿਗੁਰੂ ਚੰਗਾ ਚੰਗਾ ਸਫ਼ਰ ਰਹੇ ਹੈ। ਤੇ ਕੀ ਕਰਾਂ, ਆਉਣਾ ਹੈ ਹੁਣ, ਖੁਸ਼ੀ ਵੀ ਆ, ਦੁੱਖ ਵੀ ਆ, ਹੈਨਾ, ਵੀ ਸਾਰਾ ਕੁਛ ਹੀ ਆ। ਚੱਲ ਫਿਰ ਚੰਗਾ ਹੁਣ ਹੈ, ਮੈਂ ਤੁਹਾਨੂੰ ਫਿਰ ਬਾਅਦ ਚ ਮਿਲਾਂਗੀ। ਹੁਣ ਬਾਅਦ ਚ ਫਿਰ ਮੈਂ ਵੀਡੀਓ ਕੱਲ ਨੂੰ ਬਣਾਵਾਂਗੀ। ਹੁਣ ਅੱਜ ਤੇ ਇੰਨੀ ਕੁ ਬੜੀ ਬਥੇਰੀ ਵੱਡੀ ਵੀਡੀਓ ਹੋ ਗਈ ਆ। ਤੇ ਚੰਗਾ ਫਿਰ ਭੈਣੋ ਭਰਾਵੋ, ਆਪਣਾ ਆਪਣਾ ਧਿਆਨ ਰੱਖਿਓ ਤੇ ਰਾਜੀ ਬਾਜੀ ਰਿਹੋ ਚੰਗਾ। ਚਲੋ ਠੀਕ ਆ ਫਿਰ।